ਭਾਰਤੀ ਸੰਵਿਧਾਨ ਦੇ ਨਿਰਮਾਤਾ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਡਕਰ ਜੀ ਦੇ 133ਵੇਂ ਪ੍ਰਕਾਸ਼ ਦਿਵਸ ਨੂੰ ਸਮਰਪਿਤ ਪਿੰਡ ਤੱਲਣ ਵਿੱਖੇ ਸ੍ਰੀ ਗੁਰੂ ਰਵਿਦਾਸ ਟਾਈਗਰ ਫੋਰਸ ਪੰਜਾਬ ਪ੍ਰਧਾਨ ਜੱਸੀ ਤੱਲਣ ਦੀ ਅਗਵਾਈ ਵਿੱਚ "ਇੱਕ ਸ਼ਾਮ ਬਾਬਾ ਸਾਹਿਬ ਜੀ ਦੇ ਨਾਮ" ਸਮਾਰੋਹ ਆਯੋਜਿਤ ਕੀਤਾ ਗਿਆ, ਜਿਸ ਦੌਰਾਨ ਜਿੱਥੇ ਸੰਤ ਮਹਾਂਪੁਰਸ਼ ਪੁੱਜੇ, ਉੱਥੇ ਪੰਜਾਬ ਭਰ ਚੋਂ ਬੁੱਧੀਜੀਵੀ, ਚਿੰਤਕ, ਵੱਖ-ਵੱਖ ਫੋਰਸਾਂ, ਸੰਸਥਾਵਾਂ ਅਤੇ ਵੱਡੀ ਗਿਣਤੀ ਵਿੱਚ ਸੰਗਤ ਪੁੱਜੀ ਅਤੇ ਵੱਖ-ਵੱਖ ਮਿਸ਼ਨਰੀ ਗਾਇਕਾਂ ਨੇ ਮਿਸ਼ਨਰੀ ਗੀਤ ਗਾਏ ਤੇ ਬਾਬਾ ਸਾਹਿਬ ਦੇ ਜੀਵਨ ਦੇ ਫਲਸਫੇ ਤੇ ਝਾਤ ਪਵਾਈ। ਇਸੇ ਹੀ ਤਰ੍ਹਾਂ ਫਗਵਾੜਾ ਇਲਾਕੇ ਦੇ ਉੱਘੇ ਸਮਾਜ ਸੇਵਕ ਹਰਨੇਕ ਸਿੰਘ ਨੇਕਾ ਹਰਦਾਸਪੁਰ ਵੀ ਸਮਾਰੋਹ ਵਿੱਚ ਪੁੱਜੇ ਤੇ ਬਾਬਾ ਸਾਹਿਬ ਜੀ ਦੀ ਫੋਟੋ ਵਾਲੀ ਸਟੇਸ਼ਨਰੀ ਤੇ ਮਠਿਆਈਆਂ ਵੰਡੀਆਂ ਅਤੇ ਬਾਬਾ ਸਾਹਿਬ ਜੀ ਨੂੰ ਕੀਤਾ ਯਾਦ। ਇਸ ਮੌਕੇ ਨੇਕਾ ਵੱਲੋਂ ਸਤਿਕਾਰਤ ਸੰਤਾਂ ਮਹਾਂਪੁਰਸ਼ਾਂ ਨੂੰ ਊੜਾ ਐੜਾ ਈੜੀ ਵਾਲੀ ਆਕਰਸ਼ਿਤ ਫੱਟੀ ਵੀ ਭੇਂਟ ਕੀਤੀ ਗਈ ਅਤੇ ਨੇਕਾ ਨੂੰ ਪ੍ਰਧਾਨ ਜੱਸੀ ਤੱਲਣ ਅਤੇ ਪੂਰੀ ਹੀ ਪ੍ਰਬੰਧਕ ਕਮੇਟੀ ਅਤੇ ਹੋਰ ਅਜ਼ੀਮ ਸ਼ਖਸੀਅਤਾਂ ਵੱਲੋਂ ਵਿਸ਼ੇਸ਼ ਤੌਰ ਤੇ ਸਨਮਾਨਿਤ ਵੀ ਕੀਤਾ ਗਿਆ ਅਤੇ ਨੇਕਾ ਵੱਲੋਂ ਨਿਭਾਏ ਜਾ ਰਹੇ ਸਮਾਜ ਭਲਾਈ ਕਾਰਜਾਂ ਦੀ ਸ਼ਲਾਘਾ ਕੀਤੀ ਗਈ। ਦਿਖਾਉਂਦੇ ਹਾਂ ਪੂਰੀ ਵੀਡੀਓ। AAYEENA TV ਤੋਂ ਹਰੀਸ਼ ਭੰਡਾਰੀ ਦੀ ਇਹ ਪੂਰੀ ਰਿਪੋਰਟ।
ਯੁੱਗ ਵਿੱਚ ਆਣ ਕੀਤਾ ਜਿਹੜਾ ਦੂਰ ਹਨੇਰਾ, ਉਹ ਗੁਰੂ ਨਾਨਕ ਵੀ ਮੇਰਾ।
ਉਹਨਾਂ ਦੀ ਸਾਰੀ ਆਈ ਟੀਮ ਦਾ ਸਤਿਕਾਰ ਕਰਦੇ ਹੈ। ਗੁਰਦਾਸਪੁਰੇ ਤੋਂ ਸਾਡੇ ਸਤਿਕਾਰਯੋਗ ਰੋਕੀ ਜਰਾ।
ਸੋ ਅੱਜ ਦੇ ਪ੍ਰੋਗਰਾਮ ਜਿਨ੍ਹਾਂ ਹੈ, ਉਹ ਇੱਕੋ ਹੀ ਹੈ, ਦੋ ਜਾਂ ਤਿੰਨ ਨਹੀਂ ਹੈ। ਜਿੰਨਾ ਹੋਵੇ ਸਹਿਜਲ ਐਸਾ ਕੋਈ ਪਲ ਕੋਈ ਛਿਨ ਨਹੀਂ। ਬਲਹੀਣਾਂ ਤਾਈਂ ਬਲ ਨੂੰ ਦੇਣ ਵਾਲੀ ਵੱਡੀ ਉਹਨਾਂ।